ਅੱਜ ਮਿਤੀ ਵੀਹ ਚਾਰ ਉੱਨੀ ਸੌ ਪੱਚੀ ਦਿਨ ਐਤਵਾਰ ਨੂੰ I T college for women Bhagwanpur ਵਿਖੇ ਅਸਰ ਚੈਰੀਟੇਬਲ ਟਰਸਟ ਵੱਲੋਂ ਫ੍ਰੀ ਅੱਖਾਂ ਬਾਰੇ ਕੈਂਪ ਆਯੋਜਨ ਕਰਵਾਇਆ ਗਿਆ, ਜਿਸ ਦੀ ਸ਼ੁਰੂਆਤ ਗੁਰੂ ਸਾਹਿਬਾਨਾਂ ਦੀ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਹੋਈ ਅਤੇ ਬਜ਼ੁਰਗਾਂ ਦੀਆਂ ਵੱਡੀਆਂ ਅਸੀਸ ਪ੍ਰਾਪਤ ਹੋਈਆਂ, ਜਿਸ ਵਿੱਚ ਵਿਜ਼ਨ ਪਲੱਸ ਆਈ ਹਸਪਤਾਲ ਅੰਮ੍ਰਿਤਸਰ ਤੋਂ ਅੱਖਾਂ ਦੇ ਮਾਹਿਰ ਡਾਕਟਰ ਮਨਦੀਪ ਕੌਰ, ਡਾਕਟਰ ਸ਼ਮਸ਼ੇਰ ਸਿੰਘ ਅਤੇ ਡਾਕਟਰ ਭਗਤੇਸ਼ਰ ਸਿੰਘ ਵੱਲੋਂ ਮਰੀਜ਼ਾਂ ਦਾ ਇਲਾਜ ਕੀਤਾ ਗਿਆ। ਇਸ ਮੌ- ਇਸ ਮੌਕੇ ਅਸਰ ਚੈਰੀਟੇਬਲ ਟਰਸਟ ਦੇ ਮੁੱਖ ਪ੍ਰਬੰਧਕ ਸਰਦਾਰ ਇੰਦਰਪਾਲ ਸਿੰਘ ਅਤੇ ਬੀਬੀ ਹਰਮਿੰਦਰ ਕੌਰ ਨੇ ਕਿਹਾ ਕਿ ਅਸੀਂ ਜੋ ਇਹ ਉਪਰਾਲਾ ਕਰ ਰਹੇ ਹਾਂ, ਸਿਰਫ ਲੋੜਵੰਦ ਮਰੀਜ਼ਾਂ ਦੇ ਲਈ ਮੁਫਤ ਆਪਰੇਸ਼ਨ ਅਤੇ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਅਤੇ ਬਜ਼ੁਰਗ ਲੋਕ ਜੋ ਦੂਰ ਦਾ ਸਫ਼ਰ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਕੈਂਪ ਨਾਲ ਸਹੂਲਤ ਮਿਲ ਗਈ। ਇਸ ਕੈਂਪ ਵਿੱਚ ਲਗਭਗ ਨੌਂ ਸੌ ਅਠੱਤਰ ਮਰੀਜ਼ਾਂ ਨੇ ਮੁਫਤ ਮੈਡੀਕਲ ਜਾਂਚ ਦਾ ਲਾਭ ਉਠਾਇਆ। ਇਸ ਮੌਕੇ ਮੈਡੀਕਲ ਸਟਾਫ ਡਾਕਟਰ ਹਰਜੀਤ ਸਿੰਘ, ਡਾਕਟਰ ਜਸਵਿੰਦਰ ਸਿੰਘ ਅਤੇ ਹੋਰ ਟੀਮ ਮੈਂਬਰ ਜ ਸਰਦਾਰ ਦਵਿੰਦਰ ਸਿੰਘ, ਡਾਕਟਰ ਰਾਜਪਾਲ ਸਿੰਘ, ਮੈਡਮ ਗੁਰਮੀਤ ਕੌਰ, ਸਰਦਾਰ ਅੰਮ੍ਰਿਤਪਾਲ ਸਿੰਘ, ਚੇਅਰਮੈਨ ਸਰਦਾਰ ਇੰਦਰਜੀਤ ਸਿੰਘ, ਪ੍ਰਿੰਸੀਪਲ ਰਣਜੀਤ ਕੌਰ ਅਤੇ ਸਮੂਹ I T college ਦੇ ਸਟਾਫ ਮੈਂਬਰ ਨੇ ਸਹਿਯੋਗ ਨਿਭਾਇਆ। ਡਰਾਈਵਰ ਅਤੇ ਸੇਵਾਦਾਰ ਨੇ ਲੰਗਰ ਦੀ ਸੇਵਾ ਪੂਰੇ ਤਨ ਮਨ ਨਾਲ ਨਿਭਾਈ ਗਈ। ਧੰਨਵਾਦ।